ਅੱਜ ਮੰਡੀ ਦਾ ਗੇੜਾ ਲਾਉਂਦੇ ਆ ਯਾਰ, ਜਾਣਦੇ ਆ ਇੱਥੇ ਸਬਜ਼ੀ ਦੇ ਕੀ ਰੇਟ ਨੇ। ਤੇ ਇੰਡੀਆ ਦੇ ਰੇਟ ਤਾਂ ਮੈਂ ਦੱਸਦਾ ਇੱਥੋਂ ਦੇ ਜਿਹੜੇ ਵਪਾਰੀ ਨੇ ਉਹਨਾਂ ਕੋਲ ਪੁੱਛ ਕੇ, ਤੇ ਪਾਕਿਸਤਾਨ ਵਾਲੇ ਵੀਰ ਨੇ ਜਿਹੜੇ ਉਹ ਆਪਣੇ ਸਬਜ਼ੀ ਦੇ ਰੇਟ ਜਿੱਥੇ ਜਿੱਥੇ ਤੁਸੀਂ ਰਹਿੰਦੇ ਹੋ, ਕੋਈ ਲਾਹੌਰ ਰਹਿੰਦਾ, ਕੋਈ ਫੈਸਲਾਬਾਦ, ਕੋਈ ਸਿਆਲਕੋਟ, ਇਸ ਤਰ੍ਹਾਂ ਜਿ- ਜਿਹੜੇ ਵੀ ਇਲਾਕੇ ਦੇ ਵਿੱਚ ਰਹਿੰਦੇ ਹੋ ਉੱਥੋਂ ਦੇ ਜੋ ਸਬਜ਼ੀ ਦੇ ਰੇਟ ਨੇ ਉਹ ਤੁਸੀਂ ਕਮੈਂਟ ਕਰਕੇ ਦੱਸਿਆ ਜੋ ਕਿ ਉੱਥੇ ਕੀ ਰੇਟ ਨੇ। ਤਾਂ ਇੱਥੋਂ ਵਾਲੇ ਵਪਾਰੀਆਂ ਦੇ ਨਾਲ ਗੱਲਬਾਤ ਕਰਦੇ ਆ, ਉਹਨਾਂ ਤੋਂ ਪੁੱਛਦੇ ਆ ਇੱਥੋਂ ਦੇ ਸਬਜ਼ੀ ਦੇ ਰੇਟ। ਕ੍ਰਿਸ਼ਨ ਗੁਲਵੱਦਰ ਜੀ, ਤੁਸੀਂ ਪ੍ਰੈਜ਼ੀਡੈਂਟ ਹੋ ਇੱਥੋਂ ਦੇ?
ਹਾਂਜੀ ਸਰ।
ਸਰ, ਅਹ ਇਹਦੇ ਰੇਟ ਕੀ ਨੇ? ਇੱਥੇ ਪਿਆਜ਼ ਪਿਆ ਆਪਣੇ ਕੋਲ, ਪਿਆਜ਼ ਦੇ?
ਪਿਆਜ਼ ਪਿਆਜ਼ ਸਾਰਾ ਹੈਗਾ ਪੱਚੀ ਰੁਪਏ ਕਿਲੋ, ਆ ਤੇਈ ਰੁਪਏ ਕਿਲੋ।
ਅੱਛਾ।
ਉਹ ਬਾਈ ਰੁਪਏ ਕਿਲੋ ਸਰ, ਆ ਪੱਚੀ ਰੁਪਏ ਕਿਲੋ ਸਰ।
ਇਹ ਕੀ ਰੇਟ 'ਚ ਕੋਈ ਫਰਕ ਕਿਵੇਂ?
ਇਹ ਸਾਰੇ ਨਾਸਿਕ ਦਾ ਜੀ।
ਅੱਛਾ।
ਇਹ ਮਥਾਲੀਆਂ ਜੀ। ਹਾਂਜੀ, ਲਾਲ ਪਿਆਜ਼ ਜੀ।
ਅੱਛਾ।
ਹਾਂਜੀ, ਆ ਇਹ ਕਿਹੜਾ ਹੈ? ਇਹ ਵੀ ਮਥਾਲੀਆਂ ਜੀ।
ਅਲੱਗ-ਅਲੱਗ ਰੇਟ ਹੈਗੇ ਨੇ।
ਹਾਂਜੀ, ਅਲੱਗ ਅਲੱਗ ਵੈਰਾਈਟੀ ਹੈ ਜੀ। ਆ ਨਾਸਿਕ ਦਾ, ਪਿਓਰ ਨਾਸਿਕ।
ਤੇ ਅਹ, ਤੁਹਾਨੂੰ ਹੋਰ ਵੀ ਰੇਟ ਪਤਾ ਹੋਣਾ, ਜਿੱਦਾਂ ਪੱਤਾ ਗੋਭੀ ਹੈ? ਪੱਤਾ
ਪੱਤਾ ਗੋਭੀ ਸਰ ਵਿਕੀ ਦਸ ਤੋਂ ਲੈ ਕੇ ਤੇਰਾਂ ਰੁਪਏ ਕਿਲੋ ਸਰ।
ਕਿਲੋ ਦਾ?
ਹਾਂਜੀ, ਕਿਲੋ ਦਾ ਰੇਟ ਹੈ ਜੀ।
ਅੱਛਾ, ਤੇ ਅਹ, ਆਪਣਾ ਟਮਾਟਰ?
ਟਮਾਟਰ ਸਰ ਆਈ ਵਿਕਿਆ ਤੇਈ ਰੁਪਏ ਕਿਲੋ ਸਰ।
ਬਾਕੀ ਰੇਟ ਤੁਸੀਂ ਦੱਸ ਦਿਓ, ਜ਼ਿਆਦਾ ਅਹ, ਤੁਹਾਨੂੰ ਜ਼ਿਆਦਾ ਜਾਣਕਾਰੀ ਹੈ ਇਹਦੇ ਬਾਰੇ।
ਦੱਸੋ ਸਰ। ਗਾਜਰ ਵਿਕੀ ਨੌ ਦਸ ਰੁਪਏ ਕਿਲੋ।
ਗਾਜਰ?
ਹਾਂਜੀ, ਗੋਭੀ ਵਿਕੀ ਵੀਹ ਤੋਂ ਬਾਈ ਰੁਪਏ ਕਿਲੋ ਸਰ।
ਅੱਛਾ।
ਅੱਜ ਤੇਜ਼ੀ ਸੀ ਸਰ ਅੱਜ, ਕਿਉਂ ਵਿਆਹ ਸ਼ਾਦੀ ਚਾਲੂ ਨੇ, ਹੁਣ ਤੇਜ਼ੀ ਸੀ ਅੱਜ ਸਰ।
ਵਿਆਹ ਦੇ ਵਿੱਚ ਥੋੜਾ ਜਿਹਾ ਖਾਸ ਹੋ ਜਾਂਦਾ ਹੈ ਨਾ।
ਹਾਂਜੀ, ਅੱਜ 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 ਹੈਗਾ ਸੀ, ਹਾਂਜੀ ਸਰ।
ਅੱਛਾ।
ਆਲੂ ਵਿਕ ਰਿਹਾ ਦੋ ਸੌ ਅੱਸੀ ਰੁਪਏ ਕੱਟਾ ਸਰ।
ਗੱਟੇ 'ਚ ਕਿੰਨੇ ਹੁੰਦੇ ਆ?
ਪੰਜਾਹ ਕਿਲੋ ਸਰ, ਪੰਜਾਹ ਕਿਲੋ ਦਾ।
ਪੰਜਾਹ ਕਿਲੋ ਹੁੰਦੇ ਆ।
ਹਾਂਜੀ ਸਰ।
ਅੱਛਾ, ਤੇ ਆ ਆਪਣੇ ਮਿਰਚ?
ਮਿਰਚ ਵਿਕੀ ਸਰ ਪੈਂਤੀ ਰੁਪਏ ਕਿਲੋ, ਸ਼ਿਮਲਾ ਮਿਰਚ ਵਿਕੀ ਤੀਹ ਰੁਪਏ ਕਿਲੋ ਸਰ, ਨਿੰਬੂ ਵਿਕਿਆ ਸੱਤਰ ਰੁਪਏ ਕਿਲੋ।
ਅੱਛਾ। ਅੱਛਾ।
ਹਾਂਜੀ ਸਰ।
ਤੇ ਥੂਮ ਕੀ ਰੇਟ ਹੈ?
ਲਸਣ ਵਿਕ ਰਿਹਾ ਢਾਈ ਸੌ ਰੁਪਏ ਕਿਲੋ ਸਰ।
ਲਸਣ ਢਾਈ ਸੌ ਰੁਪਏ ਕੇਜੀ।
ਢਾਈ ਸੌ ਰੁਪਏ ਕੇਜੀ।
ਤੇ ਆਪਣੇ ਆ ਛੋਟੇ ਵੀ ਮਿਲਦੇ ਹੋਣੇ ਆ ਨਿੰਬੂ?
ਨਿੰਬੂ ਦੂਜੇ ਦੇਸੀ ਪੈਂਤੀ ਰੁਪਏ ਕਿਲੋ ਜੀ, ਦੇਸੀ ਨਿੰਬੂ ਪੈਂਤੀ ਰੁਪਏ ਕਿਲੋ।
ਪੈਂਤੀ ਰੁਪਏ ਕਿਲੋ।
ਹਾਂਜੀ ਸਰ।
ਅੱਛਾ, ਤੇ ਉਹ ਦੂਸਰੇ ਵੀ ਹੁੰਦੇ ਆ? ਇੱਕ ਤੁਸੀਂ
ਦੇਸੀ ਹੁੰਦਾ ਇੱਕ, ਦੂਜਾ ਤਾਂ ਦਿੱਲੀ ਵਾਲਾ ਹੁੰਦਾ ਜੀ, ਦਿੱਲੀ ਵਾਲਾ ਸੱਠ ਰੁਪਏ ਕਿਲੋ ਜੀ।
ਅੱਛਾ।
ਹਾਂਜੀ ਸਰ।
ਇਹ ਤੁਸੀਂ ਸਰ ਮਾਲ ਮੰਗਾਉਂਦੇ ਕਿੱਥੋਂ ਇੱਥੇ ਆਪਣੇ ਇਲਾਕੇ ਤੇ?
ਇਹ ਸਰ ਦਿੱਲੀ ਤੋਂ ਆਉਂਦਾ, ਜੈਪੁਰ ਤੋਂ ਆਉਂਦਾ ਹੈ, ਪਿਆਜ਼ ਗੁਜਰਾਤ ਤੋਂ ਆਉਂਦਾ ਜੀ।
ਅੱਛਾ।
ਹਾਂਜੀ ਸਰ।
ਬਾਹਰੋਂ ਬਾਹਰੋਂ
ਬਾਹਰੋਂ ਆਉਂਦਾ, ਜੈਪੁਰੋਂ, ਗੰਗਾ ਨਗਰ ਤੋਂ। ਆਲੂ ਸਾਰਾ ਆ ਰਿਹਾ ਜੀ ਇਸ ਟਾਈਮ ਅੰਮ੍ਰਿਤਸਰ ਦਾ ਜੀ।
ਅੱਛਾ, ਮਤਲਬ ਪੰਜਾਬ ਦੇ ਵਿੱਚੋਂ ਸਿਰਫ ਆਲੂ ਹੀ ਆ ਰਿਹਾ ਜਾਂ ਹੋਰ?
ਆਲੂ ਤੇ ਮਟਰ ਆ ਰਿਹਾ, ਮਟਰ ਤੇ ਆਲੂ ਆ ਰਿਹਾ ਜੀ, ਮਟਰ ਤੇ ਆਲੂ।
ਮਟਰ ਕੀ ਰੇਟ ਹੈਗੇ ਨੇ?
ਮਟਰ ਵਿਕਿਆ ਜੀ ਪੱਚੀ ਰੁਪਏ ਕਿਲੋ ਜੀ। ਹਾਂਜੀ ਸਰ।
ਅੱਛਾ, ਮਟਰ ਪੱਚੀ ਰੁਪਏ ਰੇਟ ਹੈਗਾ ਇਹਨਾਂ।
ਹਾਂਜੀ ਸਰ। ਹਾਂਜੀ।
ਤੇ ਅਹ, ਤੁਹਾਨੂੰ ਉਹਦਾ ਰੇਟ ਪਤਾ ਹੈ ਆਪਣਾ ਫਰੂਟਾਂ ਦਾ?
ਨਹੀਂ, ਫਰੂਟ ਦਾ ਸਰ ਸਾਨੂੰ ਸਭ।
ਫਰੂਟ ਦੇ ਉਹ ਅਲੱਗ ਨੇ, ਸਬਜ਼ੀ ਦੇ ਰੇਟ ਤੁਹਾਨੂੰ ਸਾਰੇ ਪਤਾ।
ਹਾਂਜੀ, ਉਹ ਨਹੀਂ, ਹਾਂਜੀ, ਸਬਜ਼ੀਆਂ ਦਾ ਰੇਟ ਸਾਰੇ।
ਹਾਂ, ਕੀ ਰੇਟ ਹੈਗੇ ਨੇ? ਜਿੱਦਾਂ ਗਾਜਰ ਹੈਗੀ ਹੈ, ਇਹਦਾ ਕੀ ਰੇਟ ਹੈ?
ਗਾਜਰ ਵਿਕ ਰਹੀ ਜੀ ਅੱਠ ਰੁਪਏ ਕਿਲੋ ਜੀ, ਅੱਠ ਨੌਂ ਰੁਪਏ ਕਿਲੋ।
ਅੱਠ ਨੌਂ ਰੁਪਏ ਕਿਲੋ।
ਹਾਂਜੀ।
ਤੇ ਪਾਲਕ?
ਪਾਲਕ ਤਾਂ ਜੀ ਸੱਤ ਅੱਠ ਰੁਪਏ ਗੁੱਟੀ ਵਿਕ ਰਹੀ ਹੈ।
ਸੱਤ ਅੱਠ ਰੁਪਏ ਗੁੱਟੀ ਦੇ ਵਿੱਚ ਕਿੰਨਾ ਕੁ ਹੁੰਦਾ ਤਕਰੀਬਨ?
ਹਾਂਜੀ, ਕਿਲੋ ਕੁ ਵੇਟ ਹੁੰਦਾ ਜੀ।
ਕਿਲੋ ਕੁ ਰੇਟ ਹੁੰਦਾ।
ਹਾਂਜੀ।
ਤੇ ਆਲੂ ਕੀ ਰੇਟ ਹੈਗੇ ਨੇ?
ਆਲੂ ਵਿਕ ਰਿਹਾ ਜੀ ਤਿੰਨ ਸੌ ਰੁਪਏ ਕੱਟਾ ਜੀ, ਛੇ ਰੁਪਏ ਕਿਲੋ।
ਇਹ ਗੱਟੇ ਦੇ ਵਿੱਚ ਕਿੰਨੇ?
ਪੰਜਾਹ ਕਿਲੋ ਪਰਤੀ ਹੁੰਦੀ ਹੈ ਜੀ।
ਪੰਜਾਹ ਕਿਲੋ ਹੁੰਦੇ ਨੇ।
ਹਾਂਜੀ,
ਇਹ ਇਹ ਕਿੱਥੋਂ ਦੇ ਹੈਗੇ ਨੇ ਆਲੂ ਜਿਹੜੇ ਮੰਗਾਏ ਆ?
ਇਹ ਲੋਕਲ ਹੈ ਜੀ।
ਲੋਕਲ ਮਤਲਬ ਅ, ਫਾਜ਼ਿਲਕਾ ਇਲਾਕੇ ਦੇ ਹੈਗੇ ਜਾਂ ਅੰਮ੍ਰਿਤਸਰ ਦੇ?
ਹਾਂਜੀ ਹਾਂਜੀ, ਫਾਜ਼ਿਲਕਾ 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 ਇਲਾਕੇ ਦਾ ਜੀ। ਹਾਂਜੀ ਹਾਂਜੀ, ਚੱਕ ਖੀਵੇ ਦਾ ਜੀ।
ਫਾਜ਼ਿਲਕਾ ਇਲਾਕੇ 'ਚ ਆਲੂ ਹੁੰਦਾ। ਚੱਕ ਖੀਵੇ ਬਾਰਡਰ ਦੇ ਇਲਾਕੇ ਦਾ ਹੈ।
ਹਾਂਜੀ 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 ਹਾਂਜੀ, ਬਾਰਡਰ ਦੇ ਇਲਾਕੇ।
ਅੱਛਾ, ਮਤਲਬ ਪਾਕਿਸਤਾਨ ਦੇ ਨਾਲ ਹੀ ਹੈਗਾ ਲੱਗਦਾ ਹੈ।
ਹਾਂਜੀ ਹਾਂਜੀ, ਆਪ ਆਪ ਬਿਲਕੁਲ, ਆ ਟਰਾਲੀ ਖੜੀ ਉੱਥੋਂ ਦੀ ਆ ਰਹੀ ਹੈ ਜੀ ਟਰਾਲੀ।
ਅੱਛਾ, ਤੇ ਅ, ਬਾਕੀ ਸਬਜ਼ੀਆਂ ਦੇ ਰੇਟ ਹੋਣਾ ਤੁਹਾਨੂੰ ਜਾ- ਅ, ਜਾਣਕਾਰੀ, ਇਹ ਰੇਟ ਸਾਨੂੰ ਦੱਸ ਦਿਓ ਕੁਝ ਜਿਹੜੀ ਜਾਣਕਾਰੀ ਹੈਗੀ ਹੈ।
ਹਾਂਜੀ। ਭਾਜੀ, ਗੋਭੀ ਅੱਜ ਵਿਕ ਰਹੀ ਹੈ ਪੱਚੀ ਕੁ ਰੁਪਏ ਕਿਲੋ।
ਗੋਭੀ ਤੇ ਆਲੂ?
ਆਲੂ ਛੇ ਰੁਪਏ ਕਿਲੋ ਜੀ।
ਗੋਭੀ ਪੱਚੀ ਰੁਪਏ ਕਿਲੋ।
ਹਾਂਜੀ ਹਾਂਜੀ, ਅੱਜ ਦਾ ਬਾਜ਼ਾਰ ਹੈ ਜੀ।
ਅੱਛਾ, ਰੇਟ ਦਾ ਕੋਈ ਫਰਕ ਵੀ ਪੈਂਦਾ ਰਹਿੰਦਾ?
ਹਾਂਜੀ ਹਾਂਜੀ, ਰੂਟੀਨ ਤੇ ਪੈਂਦਾ ਭਾਜੀ।
ਕੱਲ ਦੇ ਨਾਲੋਂ ਤੇ ਅੱਜ ਦੇ ਵਿੱਚ ਕੀ ਅੰਤਰ ਤੁਹਾਨੂੰ ਨਜ਼ਰ ਆਇਆ ਹੈ?
ਭਾਜੀ, ਅੱਜ ਕੋਈ ਵਿਆਹ ਸ਼ਾਦੀ ਵਾਲੇ ਜ਼ਿਆਦਾ ਸੀ ਮੰਡੀ। ਕੱਲ ਪੰਦਰਾਂ ਰੁਪਏ ਕਿਲੋ ਗੋਭੀ ਦਾ ਬਾਜ਼ਾਰ ਸੀ, ਅੱਜ ਪੱਚੀ ਰੁਪਏ ਕਿਲੋ ਗੋਭੀ ਦਾ ਬਾਜ਼ਾਰ ਹੈ।
ਇੰਨਾ ਰੇਟ ਵੱਧ ਗਿਆ ਵਿਆਹ ਦੇ ਕਾਰਨ?
ਹਾਂਜੀ। ਮੌਸਮ ਖਰਾਬ ਹੈ ਭਾਜੀ, ਕੋਈ ਕਟਾਈ ਕਰ ਨਹੀਂ ਰਿਹਾ।
ਅੱਛਾ।
ਉਹਦੇ ਕਰਕੇ ਹੈਗਾ ਜੀ ਸਾਰਾ ਕੁਛ।
ਅੱਛਾ, ਤੇ ਅਮ, ਮਤਲਬ ਵਿਆਹ ਦੇ ਵਿੱਚ ਰੇਟ ਵੱਧ ਜਾਂਦਾ ਤੇ ਅੱਗੇ ਪਿੱਛੇ ਰੇਟ ਘਟ ਜਾਂਦਾ ਹੈ।
ਹਾਂਜੀ ਹਾਂਜੀ।
ਤੇ ਮੌਸਮ ਦਾ ਵੀ ਫਰਕ ਪੈਂਦਾ ਹੈ।
ਹਾਂਜੀ, ਮੌਸਮ ਕਰਕੇ ਕਟਾਈ ਨਹੀਂ ਹੋ ਰਹੀ ਜੀ।
ਮੌਸਮ ਕਰਕੇ ਕਟਾਈ ਨਹੀਂ ਹੋ ਰਹੀ ਇਹਦੀ, ਇਸ ਕਰਕੇ ਫਰਕ ਪੈਂਦਾ।
ਹਾਂਜੀ।
ਤੇ ਅ, ਦੂਜੇ ਰੇਟ ਪਤਾ ਹੋਣਾ ਕਿੰਨੂ ਵਗੈਰਾ ਜਾਂ ਫਰੂਟ?
ਕਿੰਨੂ ਵਿਕ ਰਿਹਾ ਜੀ ਚੰਗੇ ਵਾਲਾ
ਕਿਲੋ ਭਾਜੀ ਸੱਤ ਅੱਠ ਰੁਪਏ ਤੋਂ ਲੈ ਕੇ ਬਾਰਾਂ ਰੁਪਏ ਕਿਲੋ ਤੱਕ ਹੈ ਜੀ।
ਸੱਤ ਰੁਪਏ ਤੋਂ ਲੈ ਕੇ ਬਾਰਾਂ ਰੁਪਏ ਕਿਲੋ ਤੱਕ।
ਸੱਤ ਰੁਪਏ ਕਿਲੋ ਤੱਕ ਲੈ ਕੇ ਬਾਰਾਂ ਰੁਪਏ ਕਿਲੋ ਤੱਕ ਵਿਕ ਰਿਹਾ ਜੀ।
ਤੇ ਸੰਤਰਾ?
ਸੰਤਰਾ ਉਧਰ ਪਰਲੇ ਪਾਸੇ ਬਾਹਰ ਲਾਉਂਦਾ, ਉਹ ਪੰਜਾਹ, ਉਹ ਪੰਤਾਲੀ ਪੰਜਾਹ ਰੁਪਏ, ਸੱਠ ਰੁਪਏ ਇੱਥੇ ਹੋਏਗਾ।
ਉਹ ਸਾਰੇ ਉੱਧਰ ਹੈਗੇ ਨੇ ਦੂਸਰੀ ਸਾਈਡ। ਅੱਛਾ, ਤੇ ਟਿੰਡੇ ਅਹ, ਕੀ ਰੇਟ ਹੈਗੇ ਨੇ?
ਟਿੰਡੇ ਦਾ
ਚੱਪਲ ਟਿੰਡਾ ਵਿਕ ਰਿਹਾ ਵੀਹ ਰੁਪਏ ਕਿਲੋ ਜੀ।
ਚੱਪਣ ਟਿੰਡਾ ਵੀਹ ਰੁਪਏ ਕਿਲੋ।
ਦੂਜਾ ਟਿੰਡਾ ਨਹੀਂ ਆ ਰਿਹਾ ਜੀ।
ਦੂਸਰਾ ਇਹ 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 ਜਿਹੜੀ ਸਬਜ਼ੀ ਆ ਰਹੀ ਹੈ, ਆ ਕਿੱਥੋਂ ਰਹੀ ਹੈ? ਇੱਕ ਆਲੂ ਤੋਂ ਇਲਾਵਾ ਆਪਾਂ ਗੱਲ ਕਰੀਏ ਤਾਂ।
ਲੋਕਲ ਹੀ ਭਾਜੀ ਸਬਜ਼ੀ, ਵੱਖਰੀ ਵੱਖਰੀ ਦੇ ਟਾਈਮ ਤੇ ਮਾਹੌਲ ਤੇ ਹੁੰਦਾ ਜੀ।
ਇਹ ਕੋਈ ਇੱਥੇ ਲੋਕਲ ਹੈ ਭਾਜੀ, ਕੋਈ ਮਨ ਫਿਰੋਜ਼ਪੁਰ ਦੇ ਇਲਾਕੇ ਦੀ, ਮੰਦੋੜ ਦੀ,
ਗੋਭੀ ਲੋਕਲ ਹੈ, ਬੰਦ ਗੋਭੀ ਲੋਕਲ ਹੈ, ਗਾਜਰ ਲੋਕਲ ਹੈ।
ਅਮਰੂਦ ਆਉਂਦਾ ਪਿਆ ਖਿੱਪਾਂ ਵਾਲੀ ਦਾ, ਖਿੱਪਾਂ ਵਾਲੀ ਦਾ, ਇੱਥੋਂ ਦਾ ਧਨਿਆਣੀ ਦਾ।
ਅਮਰੂਦ? ਅਮਰੂਦ ਕੀ ਰੇਟ ਕੀ ਹੈ ਅਮਰੂਦ ਦਾ?
ਅਮਰੂਦ ਭਾਜੀ ਤੀਹ ਤੋਂ ਲੈ ਕੇ ਪੰਜਾਹ ਰੁਪਏ ਕਿਲੋ ਤੱਕ।
ਤੀਹ ਤੋਂ ਲੈ ਕੇ ਪੰਜਾਹ ਰੁਪਏ ਕਿਲੋ ਤੱਕ ਹੈ। ਤੇ ਅਹ, ਸੰਤਰਾ ਜਾਂ ਕਿੰਨੂ ਵਗੈਰਾ, ਕਿੰਨੂ ਦਾ ਕੀ ਰੇਟ ਹੈ?
ਕਿਲੋ ਭਾਜੀ ਅੱਠ ਤੋਂ ਲੈ ਕੇ ਬਾਰਾਂ ਤੇਰਾਂ ਰੁਪਏ ਕਿਲੋ ਤੱਕ ਵਿਕਿਆ। ਵਧੀਆ ਜਿਹੜਾ ਮੋਟਾ ਸਪੈਸ਼ਲ ਇੱਕ ਬਾਰਾਂ ਤੇਰਾਂ।
ਉਹ ਬਾਰਾਂ ਤੇਰਾਂ ਰੁਪਏ ਕਿਲੋ ਹੈਗਾ। ਹੋਰ ਫਲ ਫਰੂਟ ਦੇ ਤੁਹਾਨੂੰ ਯਾਦ ਹੋਣੇ ਆ?
ਫਲ ਫਰੂਟ ਬਾਕੀ ਉੱਧਰ ਹੈਗਾ ਜੀ, ਸੇਬ ਹੈਗਾ ਸੱਠ ਸੱਤਰ ਰੁਪਏ ਕਿਲੋ ਦੇ ਕਰੀਬ,
ਸੇਬ ਸੱਠ ਸੱਤਰ ਰੁਪਏ ਕਿਲੋ ਹੈ।
ਸੱਤਰ ਅੱਸੀ ਹੈਗਾ ਜੀ।
ਅੱਛਾ,
ਤੇ ਦੂਜਾ ਸੰਤਰਾ, ਉਹ ਵੀ ਮੇਰੇ ਖਿਆਲ ਪੰਜਾਹ ਸੱਠ ਰੁਪਏ, ਸੱਤਰ ਰੁਪਏ ਦੇ ਕਰੀਬ।
ਇਹ ਸੰਤਰਾ ਕਿੱਥੋਂ ਆਂਦਾ ਹੈ?
ਸੰਤਰਾ ਉੱਧਰੋਂ ਆਉਂਦਾ ਜੀ, ਨਾਗਪੁਰ ਦਿੱਲੀਓਂ ਆਉਂਦਾ, ਇੱਥੋਂ ਤੋਂ ਫਾਜ਼ਿਲਕਾ ਤੋਂ, ਦਿੱਲੀ ਤੋਂ ਹੀ ਆਉਂਦਾ।
ਅੱਛਾ, ਤੇ ਫਾਜ਼ਿਲਕਾ ਦੇ ਵਿੱਚ ਸਿਰਫ ਕਿੰਨੂ?
ਹਾਂਜੀ, ਫਾਜ਼ਿਲਕਾ ਦੇ ਇਲਾਕੇ ਦਾ, ਆਪਣਾ ਅਬੋਹਰ ਇਲਾਕੇ ਦਾ ਸਾਰਾ ਕਿੰਨੂ ਫਾਜ਼ਿਲਕਾ ਤੋਂ ਇੱਧਰ ਆਉਣਾ ਜਾਂਦਾ।
ਮੈਂ ਇਹ ਸੁਣਿਆ ਭਾਜੀ ਕਿ ਕਿੰਨੂ ਦਾ ਜਿਹੜਾ ਹੈਗਾ ਸਭ ਤੋਂ ਜ਼ਿਆਦਾ ਆਪਣੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਹੁੰਦਾ, ਅਬੋਹਰ ਫਾਜ਼ਿਲਕਾ ਇਲਾਕੇ ਦੇ ਵਿੱਚ ਤਕਰੀਬਨ ਸੱਠ ਪਰਸੈਂਟ ਹੁੰਦਾ ਇੱਥੇ।
ਅਬੋਹਰ ਫਾਜ਼ਿਲਕਾ, ਹਾਂਜੀ ਹਾਂਜੀ ਹਾਂਜੀ, ਅਬੋਹਰ ਫਾਜ਼ਿਲਕਾ। ਹਾਂਜੀ ਹਾਂਜੀ, ਹੁਣ ਇੱਧਰ ਆਉਣ ਲੱਗ ਪਿਆ, ਹੁਸ਼ਿਆਰਪੁਰ ਸਾਈਡ ਆਉਣ ਲੱਗ ਪਿਆ, ਅੱਗੇ ਨਹੀਂ ਹੁੰਦਾ ਸੀ।
ਅੱਛਾ, ਅੱਗੇ ਨਹੀਂ ਹੁੰਦਾ ਸੀ।
ਹੁਣ ਲੋਕੀ ਹੁਣ ਲੋਕੀ ਲਾਉਣ ਲੱਗ ਪਿਆ, ਅੱਗੇ ਜ਼ਿਆਦਾਤਰ ਇੱਧਰ ਹੀ ਅਬੋਹਰ ਫਾਜ਼ਿਲਕਾ ਦੇ ਇਲਾਕੇ 'ਚ।
ਹਾਂ, ਇੱਥੋਂ ਤੋਂ ਉਧਰ ਮਿੱਟੀ ਦਾ ਕੁਝ ਫਰਕ ਹੈ ਜਾਂ ਹੋਰ ਕੋਈ ਕਾਰਨ ਹੈ?
ਇਲਾਕਿਆਂ ਦਾ ਫਰਕ ਹੈ, ਮਿੱਟੀ ਦਾ ਫਰਕ ਹੈਗਾ। ਜਿੱਥੇ ਨਹਿਰੀ ਪਾਣੀ ਲੱਗਦਾ ਉੱਥੇ ਹੁੰਦਾ ਵਧੀਆ, ਮਿੱਠਾ ਹੁੰਦਾ।
ਅੱਛਾ, ਮਤਲਬ ਇਸ ਇਲਾਕੇ ਨੂੰ ਜ਼ਿਆਦਾ ਨਹਿਰੀ ਪਾਣੀ ਲੱਗਦਾ, ਇਸ ਕਰਕੇ ਹੁੰਦਾ ਤੇ
ਹਾਂਜੀ ਹਾਂਜੀ ਹਾਂਜੀ, ਜਿਹੜਾ ਜਿਹੜਾ ਟਿਊਬਵੈੱਲ ਲੱਗਦਾ ਉਹ ਖੱਟਾ ਹੁੰਦਾ।
ਉਹ ਖੱਟਾ ਹੁੰਦਾ।
ਹਾਂਜੀ।
ਅੱਛਾ, ਕੀ ਨਾਮ ਆਪਣਾ, ਸ਼ੁਭ ਨਾਮ ਜੀ?
ਮੇਰਾ ਨਾਂ ਖੈਰਾਤ ਲਾਲ।
ਖੈਤ ਲਾਲ ਜੀ। ਬਹੁਤ ਵਧੀਆ ਜਾਣਕਾਰੀ ਦਿੱਤੀ ਇਹਨਾਂ ਨੇ। ਤੇ ਤੁਸੀਂ ਦਿਓਗੇ ਕੁਝ ਜਾਣਕਾਰੀ? ਹਾਂ, ਜਾਣਕਾਰੀ ਦਿਓ ਭਾਈ ਸਾਹਿਬ ਸਾਨੂੰ ਵੀ ਇੱਥੇ ਗੋਭੀ ਦਾ ਕੀ ਰੇਟ ਹੈ?
ਗੋਭੀ ਦਾ ਰੇਟ ਜੀ ਵੀਹ ਤੋਂ ਲੈ ਕੇ ਪੱਚੀ ਤੱਕ ਰੁਪਏ ਜੀ ਕਿਲੋ ਅੱਜ ਦਾ ਭਾਅ ਹੈਗਾ ਜੀ।
ਅੱਜ ਦਾ ਰੇਟ ਹੈ ਕੱਲ੍ਹ
ਅੱਜ ਦਾ ਰੇਟ ਹੈ, ਤੇ ਕੱਲ ਜਿਹੜਾ ਬੀਤ ਗਿਆ ਉਹ ਕੀ ਰੇਟ ਹੈਗਾ ਸੀ?
ਹਾਂਜੀ, ਉਹ ਹੈਗਾ ਸੀ ਪੰਦਰਾਂ ਤੋਂ ਲੈ ਕੇ ਸਤਾਰਾਂ ਰੁਪਏ ਤੱਕ ਜੀ।
ਤਕਰੀਬਨ ਪੰਦਰਾਂ ਤੋਂ ਲੈ ਕੇ ਸਤਾਰਾਂ। ਤੇ ਗਾਜਰ ਦਾ ਕੀ ਰੇਟ ਸੀ ਕੱਲ, ਕੀ ਰੇਟ ਸੀਗਾ?
ਹਾਂਜੀ, ਕੱਲ੍ਹ ਜੀ ਅੱਠ ਰੁਪਏ ਕਿਲੋ, ਅੱਜ ਵੀ ਉਸੇ ਭਾਅ ਹੀ ਹੈ ਜੀ, ਅੱਠ ਰੁਪਏ ਕਿਲੋ।
ਵਿਆਹ ਦੇ ਕਰਕੇ ਇਹਦਾ ਕੋਈ ਫਰਕ ਨਹੀਂ ਪਿਆ?
ਨਹੀਂ ਜੀ, ਗਾਜਰ ਜ਼ਿਆਦਾ ਨਹੀਂ ਜੀ,
ਗਾਜਰ ਜਾ ਅੱਛਾ, ਗਾਜਰ ਜ਼ਿਆਦਾ ਆਂਦੀ ਹੈ।
ਗਾਜਰ ਬਹੁਤ ਜ਼ਿਆਦਾ ਆ ਗਈ।
ਇਹ ਗਾਜਰ ਆਂਦੀ ਕਿੱਥੋਂ ਹੈ, ਕਿਹੜੇ ਇਲਾਕੇ ਦੀ ਹੈ?
ਇਹ ਆਪਣੇ ਲੋਕਲ ਵੀ ਹੈ ਜੀ, ਜਲਾਲਾਬਾਦ ਮਮਦੋਟ ਵਾਲੇ ਏਰੀਏ 'ਚ ਜੀ, ਤੇ ਇੱਕ ਹਰੀਪੁਰੇ ਹੈ ਜੀ।
ਅੱਛਾ, ਹਰੀਪੁਰ ਤੋਂ ਵੀ ਆਂਦੀ।
ਹਾਂਜੀ, ਗੰਗਾਨਗਰ ਸਾਧੂ ਵਾਲੇ ਹਰੀਪੁਰਾ ਜੀ।
ਅੱਛਾ, ਉੱਥੋਂ ਵੀ ਆਂਦੀ ਹੈ।
ਹਾਂਜੀ,
ਤੇ ਹੋਰ ਕਿਹੜੀ ਸਬਜ਼ੀ ਜਿਹੜੀ ਇੱਥੋਂ ਆਂਦੀ, ਆਪਣੇ ਲੋਕਲ ਆਂਦੀ ਹੋਵੇ?
ਲੋਕਲ ਆਪਣੇ ਗੋਭੀ ਲੋਕਲ ਆਉਂਦੀ, ਬੰਦ ਗੋਭੀ ਆਉਂਦੀ ਹੈ ਜੀ, ਮਿਰਚਾਂ ਆਉਂਦੀਆਂ ਜੀ ਹੈਗੀਆਂ।
ਅੱਛਾ, ਤੇ ਬੰਦ ਗੋਭੀ ਕੀ ਰੇਟ ਹੈਗੀ ਹੈ?
ਬੰਦ ਗੋਭੀ ਵੀਹ ਬਾਈ ਰੁਪਏ ਕਿਲੋ ਜੀ।
ਵੀਹ ਬਾਈ ਰੁਪਏ। ਕੱਲ ਵੀ ਇਹੀ ਰੇਟ ਹੀ ਸੀਗਾ?
ਜੀ ਅੱਜ ਦਾ ਬਾਜ਼ਾਰ ਪੰਦਰਾਂ ਵੀਹ ਦਾ,
ਹਾਂਜੀ,
ਅੱਛਾ, ਤੇ ਕੀ ਆਪਣਾ ਨਾਮ ਕੀ ਹੈ ਜੀ?
ਅੱਜ ਦਾ ਬਾਜ਼ਾਰ ਪੰਦਰਾਂ।
ਮੇਰਾ ਨਾਮ ਸੂਰਜ ਹੈ ਜੀ।
ਬਹੁਤ ਮਿਹਰਬਾਨੀ, ਸੂਰਜ ਜੀ ਨੇ ਵੀ ਸਾਨੂੰ ਜਾਣਕਾਰੀ ਦਿੱਤੀ ਹੈ, ਭਾਈ ਸਾਹਿਬ ਨੇ ਜਾਣਕਾਰੀ ਦਿੱਤੀ ਹੈ। ਤਾਂ ਇਸ ਤਰ੍ਹਾਂ ਦੀ ਜਿਹੜੀ ਰੇਟ ਹੈਗੇ ਨੇ ਉਹ ਪਾਕਿਸਤਾਨ ਦੇ ਵਿੱਚ ਅਲੱਗ ਰੇਟ ਨੇ, ਇੰਡੀਆ ਦੇ ਵਿੱਚ ਅਲੱਗ ਰੇਟ ਨੇ। ਤੇ ਜਿਹੜੇ ਪਾਕਿਸਤਾਨ ਵਾਲੇ ਵੀਰ ਵੀ ਮੇਰੇ ਦੇਖ ਰਹੇ ਆ, ਉਹਨਾਂ ਨੂੰ ਵੀ ਇਹ ਰਿਕੁਐਸਟ ਹੈ ਕਿ ਉਹ ਆਪਣੇ ਰੇਟ ਇਹਦੇ ਵਿੱਚ ਕਮੈਂਟ ਬਾਕਸ ਦੇ ਵਿੱਚ ਪਾਉਣ, ਤਾਂ ਕਿ ਸਬਜ਼ੀ ਦਾ ਵੀ ਜਿਹੜਾ ਹੈਗਾ ਰੇਟ ਦਾ ਉਹ ਵੀ ਪਤਾ ਚੱਲ ਸਕੇ ਲੋਕਾਂ ਨੂੰ ਵੀ ਇੱਥੇ ਕੀ ਰੇਟ ਹੈ ਤੇ ਉੱਥੇ ਕੀ ਰੇਟ ਹੈ। ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ।